ਕੀ ਤੁਸੀਂ ਆਪਣਾ ਕੋਈ ਪਰਸਨਲ ਬਿਜ਼ਨਸ ਸਟਾਰਟ ਕਰਨ ਲਈ ਸੋਚਿਆ? ਜੇ ਸੋਚਿਆ ਤੇ ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਤੁਸੀਂ ਇਸ ਕਰਕੇ ਛੱਡ ਦਿੰਦੇ ਹੋਣਗੇ ਕਿ ਬਹੁਤ ਸਾਰੇ ਪੈਸੇ ਇਨਵੈਸਟ ਹੋਣਗੇ, ਮੇਰੇ ਮਾਪਿਆਂ ਦੀ ਕਮਾਈ ਪੂੰਜੀ ਆ ਉਹ ਇਸ ਬਿਜ਼ਨਸ 'ਚ ਲਗਾ ਕੇ ਮੈਂ ਡੁਬੋ ਨਾ ਦੇਵਾਂ। ਪਰ ਮੈਨੂੰ ਲੱਗਦਾ ਕਿ ਅਸੀਂ ਇਹ ਸਾਰੀਆਂ ਚਿੰਤਾਵਾਂ ਇਸ ਵੀਡੀਓ ਦੇ ਵਿੱਚ ਦੂਰ ਕਰ ਦੇਵਾਂਗੇ ਔਰ ਵਨ ਟੂ ਵਨ ਅਸੀਂ ਅੱਜ ਤੁਹਾਡੇ ਨਾਲ ਡਿਸਕਸ ਕਰਾਂਗੇ ਕਿ ਬਹੁਤ ਹੀ ਘੱਟ ਪੈਸਿਆਂ ਦੇ ਨਾਲ ਬਿਜ਼ਨਸ ਸਟਾਰਟ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਜ਼ਿਆਦਾ ਦੇਰ ਨਾ ਕਰਦਿਆਂ ਹੋਇਆਂ ਅਸੀਂ ਆਈਡੀਆਜ਼ ਡਿਸਕਸ ਕਰਨਾ ਸ਼ੁਰੂ ਕਰੀਏ। ਸਾਡਾ ਫਸਟ ਆਈਡੀਆ ਹੈਗਾ ਆਰਗੈਨਿਕ ਫਾਰਮਿੰਗ ਔਰ ਮੇਰਾ ਬਹੁਤ ਹੀ ਫੇਵਰੇਟ ਟੌਪਿਕ ਹੈ। ਜਿਹੜਾ ਵੀ ਸਾਡਾ ਖਾਣ ਪੀਣ ਆ ਉਹ ਅਸੀਂ ਨਾ ਗੋਰਿਆਂ ਵਾਂਗੂ ਕਰਦੇ ਜਾ ਰਹੇ, ਪਰ ਮੈਨੂੰ ਲੱਗਦਾ ਕਿ ਅਸੀਂ ਆਪਣੇ ਵਾਸਤੇ ਔਰ ਆਪਣੇ ਆਉਣ ਵਾਲੇ ਬੱਚਿਆਂ ਵਾਸਤੇ ਬਹੁਤ ਹੀ ਨੁਕਸਾਨ ਇਸ ਚੀਜ਼ ਦੇ ਨਾਲ ਕਰ ਰਹੇ ਹਾਂ। ਸਾਨੂੰ ਆਰਗੈਨਿਕ ਫਾਰਮਿੰਗ ਕਰਨੀ ਚਾਹੀਦੀ ਹੈ ਔਰ ਸਾਨੂੰ ਦੋ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ, ਇੱਕ ਹੈਗਾ ਕੁਆਂਟਿਟੀ ਔਰ ਦੂਸਰਾ ਹੈਗਾ ਕੁਆਲਿਟੀ। ਜਾਂ ਤਾਂ ਤੁਸੀਂ ਟੰਨਾਂ ਦੇ ਵਿੱਚ ਆਪਣੀ ਕੋਈ ਵੀ ਚੀਜ਼ ਦੀ ਪ੍ਰੋਡਕਸ਼ਨ ਕਰੋ ਔਰ ਉਹਨੂੰ ਬਹੁਤ ਸਸਤੇ ਭਾਅ 'ਤੇ ਦੇ ਦਿਓ, ਜਾਂ ਤੁਸੀਂ ਬਹੁਤ ਲਿਮਟਿਡ ਪ੍ਰੋਡਕਸ਼ਨ ਕਰੋ ਔਰ ਉਹਨੂੰ ਬਹੁਤ ਹੀ ਮਹਿੰਗੇ ਭਾਅ 'ਤੇ ਦੇ ਦਿਓ। ਸ਼ਾਇਦ ਤੁਸੀਂ ਸੁਣਿਆ ਹੋਏ ਕਿ ਅੱਜ ਕੱਲ੍ਹ ਜਿਹੜੀ ਐਮ ਪੀ ਦੀ ਕਣਕ ਆ, ਲੋਕੀ ਸਾਡੇ ਪੰਜਾਬੀ ਵੀ ਬੜੇ ਪ੍ਰੈਫਰੈਂਸ ਨਾਲ ਲੈਂਦੇ ਕਿ ਅਸੀਂ ਐਮ ਪੀ ਦੀ ਕਣਕ ਖਾਣੀ, ਅਸੀਂ ਪੰਜਾਬ ਦੀ ਕਣਕ ਨਹੀਂ ਖਾਣੀ। ਤੇ ਅਸੀਂ ਆਪਣੀ ਕਣਕ ਦੇ ਉਹ ਭਾਅ ਨਹੀਂ ਸਾਨੂੰ ਮਿਲ ਸਕਦੇ ਜੋ ਐਮ ਪੀ ਦੀ ਕਣਕ ਦੇ ਭਾਅ ਮਿਲ ਰਹੇ। ਤੇ ਪ੍ਰੈਫਰੈਂਸ ਇਹ ਹੋਏਗੀ ਕਿ ਤੁਸੀਂ ਆਰਗੈਨਿਕ ਫਾਰਮਿੰਗ 'ਚ ਆ ਜਾਓ, ਤੁਸੀਂ ਲੈਟਸ ਬੀਜੋ ਔਰ ਆਰਗੈਨਿਕ ਫਾਰਮਿੰਗ ਕਰ ਰਹੇ ਹੋ, ਜਿਹਦਾ ਫਾਇਦਾ ਤੁਹਾਡੇ ਸਰੀਰ ਨੂੰ ਵੀ ਹੋ ਰਿਹਾ ਔਰ ਤੁਸੀਂ ਚੰਗੀ ਇਨਕਮ ਵੀ ਕਮਾ ਰਹੇ ਹੋ। ਔਰ ਇਸ ਦੇ ਰਿਲੇਟਡ ਅਸੀਂ ਹੋਰ ਵੀਡੀਓ ਬੜੀ ਡਿਟੇਲ ਦੇ ਵਿੱਚ ਬਣਾਵਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਤੁਸੀਂ ਘੱਟ ਪੈਸੇ ਦੇ ਵਿੱਚ ਔਰ ਕਿਹੜੇ-ਕਿਹੜੇ ਕਿੰਨੇ ਏਰੀਆ ਦੇ ਵਿੱਚ ਤੁਸੀਂ ਆਰਗੈਨਿਕ ਫਾਰਮਿੰਗ ਕਰ ਸਕਦੇ ਹੋ। ਔਰ ਸਾਡਾ ਨੈਕਸਟ ਬਿਜ਼ਨਸ ਆਈਡੀਆ ਹੈਗਾ ਜੀ ਫੂਡ ਕੇਟਰਿੰਗ। ਜਦੋਂ ਤੁਹਾਡੇ ਮਾਈਂਡ 'ਚ ਆਉਂਦਾ ਹੋਏਗਾ ਤੁਸੀਂ ਸੋਚਦੇ ਹੋ ਕਿ ਬਹੁਤ ਸਾਰੇ ਫੂਡ ਕੇਟਰਿੰਗ ਵਾਲੇ ਬੰਦੇ ਨੇ। ਮੈਂ ਇਸ ਚੀਜ਼ ਨੂੰ ਰਿਕਮੈਂਡ ਕਰੂੰਗਾ ਕਿ ਤੁਸੀਂ ਬੜੇ ਹੀ ਛੋਟੇ ਲੈਵਲ 'ਤੇ ਇਹਨੂੰ ਸਟਾਰਟ ਕੀਤਾ ਜਾਏ। ਜਿਵੇਂ ਤੁਹਾਡੇ ਫਰੈਂਡ ਸਰਕਲ ਨੇ, ਉਹ ਵੀਹ ਤੋਂ ਪੱਚੀ ਬੰਦਿਆਂ ਦੀ ਇੱਕ ਕੋਈ ਪਾਰਟੀ ਅਰੇਂਜ ਕਰਨਾ ਚਾਹੁੰਦੇ ਨੇ, ਤੁਸੀਂ ਅੱਗੇ ਹੋ ਕੇ ਕਰੋ ਜੀ ਮੈਂ ਇਸ ਦਾ ਪੂਰੇ ਪਾਰਟੀ ਦਾ ਅਰੇਂਜਮੈਂਟ ਮੈਂ ਕਰਾਂਗਾ। ਉਹਦੇ ਨਾਲ ਕੀ ਹੋਏਗਾ ਕਿ ਤੁਹਾਨੂੰ ਵੀਹ ਪੱਚੀ ਬੰਦੇ ਤੁਹਾਡੇ ਨੌਨ ਹੋਣਗੇ ਔਰ ਤੁਹਾਨੂੰ ਐਪਰੀਸ਼ੀਏਟ ਵੀ ਕਰਨਗੇ ਔਰ ਤੁਹਾਨੂੰ ਔਡਰ ਮਿਲ ਵੀ ਜਾਏਗਾ, ਤੁਹਾਨੂੰ ਔਡਰ ਵਾਸਤੇ ਭੱਜਣਾ ਨਹੀਂ ਪਏਗਾ। ਜਿੱਥੇ ਤੁਹਾਡਾ ਹੋਰ ਸਰਕਲ ਹੈਗਾ ਤੁਸੀਂ ਉਹਨਾਂ ਨੂੰ ਆਪਣੇ ਨਾਲ ਅਟਰੈਕਟ ਕਰੋ ਕਿ ਮੈਂ ਆਪਣੇ ਦੋਸਤਾਂ ਦੀ ਕੇਟਰਿੰਗ ਕੀਤੀ ਸੀਗੀ, ਤੁਸੀਂ ਉਹਨਾਂ ਤੋਂ ਫੀਡਬੈਕ ਲਓ ਮੇਰੀ ਕੇਟਰਿੰਗ ਦੀ, ਤਾਂ ਕਿ ਉਸ ਤੋਂ ਇੱਕ ਆਈਡੀਆ ਹੋ ਜਾਏਗਾ ਕਿ ਹਾਂ ਜੀ ਇਹ ਬੰਦਾ ਬਿਜ਼ਨਸ ਕਰ ਸਕਦਾ ਔਰ ਇਹਨੇ ਅੱਛਾ ਕੰਮ ਕਰਕੇ ਦਿੱਤਾ ਸੀ। ਔਰ ਇਸ ਦੇ ਨਾਲ ਨਾਲ ਉਹ ਤੁਹਾਡੇ ਰੈਫਰੈਂਸਸ ਬਣ ਜਾਣਗੇ। ਜੇ ਤੁਸੀਂ ਇਸ ਸਮਾਲ ਬਿਜ਼ਨਸ ਜਿਹੜਾ ਹੈਗਾ ਕੇਟਰਿੰਗ ਦੇ ਵਿੱਚ ਆਪਣਾ ਹੱਥ ਪਾਓਗੇ ਤੇ ਤੁਹਾਨੂੰ ਜ਼ਰੂਰ ਪ੍ਰੋਫਿਟ ਹੋਏਗਾ ਔਰ ਤੁਹਾਨੂੰ ਇੱਕ ਨਵਾਂ ਐਕਸਪੋਜ਼ਰ ਵੀ ਮਿਲੇਗਾ ਕਿ ਬਿਜ਼ਨਸ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਜਾਣਾ ਔਰ ਕਿਵੇਂ ਹੋਰ ਐਕਸਪੈਂਡ ਕਰਨਾ। ਅਗਲਾ ਸਾਡੇ ਕੋਲ ਬਿਜ਼ਨਸ ਆਈਡੀਆ ਹੈ ਉਹ ਜੀ ਫਿਟਨੈਸ ਟ੍ਰੇਨਰ।
ਅੱਜ ਕੱਲ੍ਹ ਸਾਰੇ ਹੀ ਪੰਜਾਬੀ, ਮੈਂ ਪੰਜਾਬੀ ਕਹਾਂਗਾ, ਮੈਂ ਬੋਲਾਂਗਾ ਕਿ ਸਾਰੇ ਹੀ ਲੋਕ ਸਾਡੇ ਘਰ ਤੋਂ ਸ਼ੁਰੂ ਹੋ ਜਾਂਦੇ ਆ, ਸਾਡੇ ਪਿੰਡ ਤੱਕ ਜਾਂਦੇ ਆ, ਸਾਰੇ ਹੀ ਲੋਕ ਬਹੁਤ ਜ਼ਿਆਦਾ ਫਿਟਨੈਸ ਨੂੰ ਲੈ ਕੇ ਜਾਗਰੂਕ ਹੋ ਚੁੱਕੇ ਨੇ ਔਰ ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਬਾਡੀ ਦਾ ਧਿਆਨ ਰੱਖੀਏ। ਔਰ ਤੁਸੀਂ ਇਸ ਚੀਜ਼ ਦੀਆਂ ਆਨਲਾਈਨ ਕਲਾਸਿਸ ਵੀ ਲੈ ਕੇ ਇਸ ਚੀਜ਼ ਨੂੰ ਹੋਰ ਅੱਛੀ ਤਰ੍ਹਾਂ ਐਕਸਪੈਂਡ ਵੀ ਕਰ ਸਕਦੇ ਹੋ। ਔਰ ਫਿਟਨੈਸ ਟ੍ਰੇਨਰ ਦੀ ਅੱਜ ਕੱਲ੍ਹ ਅੱਛੀ ਇਨਕਮ ਹੋ ਰਹੀ ਆ, ਜਿਹੜੇ ਤੀਹ ਤੀਹ ਹਜ਼ਾਰ, ਚਾਲੀ ਚਾਲੀ ਹਜ਼ਾਰ ਸਿਰਫ ਇੱਕ ਬੰਦੇ ਨੂੰ ਟ੍ਰੇਨ ਕਰਨ ਦਾ ਲੈਂਦੇ ਨੇ। ਔਰ ਤੁਸੀਂ ਇਹਨੂੰ ਇੱਕ ਅੱਛੇ ਲੈਵਲ 'ਤੇ ਐਕਸਪੈਂਡ ਕਰ ਸਕਦੇ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਐਜ਼ ਏ ਫਿਟਨੈਸ ਟ੍ਰੇਨਰ ਤੋਂ ਤੁਸੀਂ ਆਪਣਾ ਜਿਮ ਵੀ ਸ਼ੁਰੂ ਕਰ ਸਕਦੇ ਹੋ, ਇੱਕ ਆਪਣੀ ਜਿਮ ਦੀ ਚੇਨ ਵੀ ਬਣਾ ਸਕਦੇ ਹੋ। ਅਗਲਾ ਬਿਜ਼ਨਸ ਆਈਡੀਆ ਹੈ, ਉਹ ਹੈ ਪ੍ਰੂਫ ਰੀਡਿੰਗ। ਮੇਰੇ ਖਿਆਲ ਨਾਲ ਬਹੁਤ ਸਾਰੇ ਪੰਜਾਬੀ ਜਿਹੜੇ ਪਿੰਡਾਂ ਨੂੰ ਬਿਲੋਂਗ ਕਰਦੇ ਨੇ, ਉਹਨਾਂ ਨੂੰ ਸ਼ਾਇਦ ਇਸ ਕਨਸੈਪਟ ਦਾ ਅਜੇ ਨਹੀਂ ਅੱਛੀ ਤਰ੍ਹਾਂ ਪਤਾ ਹੋਏ, ਲੇਕਿਨ ਮੈਨੂੰ ਲੱਗਦਾ ਕਿ ਆਪਣੇ ਸਾਰੇ ਬੰਦੇ ਪੰਜਾਬੀ ਬਹੁਤ ਇੰਟੈਲੀਜੈਂਟ ਨੇ, ਪਤਾ ਹੋਏਗਾ, ਪਰ ਚਲੋ ਮੈਂ ਇਸ ਚੀਜ਼ ਨੂੰ ਹੋਰ ਥੋੜ੍ਹਾ ਇਲੈਬੋਰੇਟ ਕਰਦਾ। ਪ੍ਰੂਫ ਰੀਡਿੰਗ ਦੇ ਕਨਸੈਪਟ 'ਚ ਕੀ ਹੁੰਦਾ ਕਿ ਤੁਸੀਂ ਕਿਸੇ ਦੇ ਡਾਕੂਮੈਂਟਸ ਨੂੰ ਰੀਡ ਕਰਨਾ ਔਰ ਉਹਦੇ ਵਿੱਚ grammatical mistakes and spelling mistakes ਨੂੰ ਲੱਭਣਾ ਔਰ ਉਹਨਾਂ ਨੂੰ ਦੁਬਾਰਾ ਠੀਕ ਕਰਕੇ ਉਹਨਾਂ ਨੂੰ ਦੇਣਾ। ਔਰ ਇਹਦੇ ਵਿੱਚ ਬਹੁਤ ਸਾਰੇ ਤੁਸੀਂ ਜਿਹੜੇ ਥੀਸਿਸ ਲਿਖੇ ਜਾਂਦੇ ਨੇ, ਚਾਹੇ ਉਹ ਨੈਸ਼ਨਲ ਥੀਸਿਸ ਨੇ, ਚਾਹੇ ਉਹ ਇੰਟਰਨੈਸ਼ਨਲ ਥੀਸਿਸ ਨੇ, ਹਰ ਬੰਦਾ ਕਿਸੇ ਵੀ ਚੀਜ਼ ਨੂੰ ਲਿਖਣ ਤੋਂ ਬਾਅਦ ਉਹਨੂੰ ਪ੍ਰੂਫ ਕਰਾਉਣਾ ਚਾਹੁੰਦਾ ਤਾਂ ਕਿ ਕੋਈ ਵੀ ਮਿਸਟੇਕ ਦੇ ਨਾਲ ਉਹ ਚੀਜ਼ ਪਬਲਿਸ਼ ਨਾ ਹੋਵੇ ਔਰ ਉਸ ਬੰਦੇ ਦਾ ਨਾਮ ਨਾ ਖਰਾਬ ਹੋਵੇ। ਔਰ ਜਿਹੜੇ ਅੱਛੇ ਮੇਰੀਆਂ ਮੇਰੇ ਵੀਰ ਨੇ ਅੱਛੀ ਤਰ੍ਹਾਂ ਸਟੱਡੀ ਕੀਤੀ ਹੋਈ ਹੈ, ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਇਹਨੂੰ ਐਜ਼ ਏ ਸਾਈਡ ਬਿਜ਼ਨਸ ਹੀ ਕਰਕੇ ਦੇਖੋ, ਤੁਹਾਨੂੰ ਇਸ ਚੀਜ਼ 'ਚ ਮਜ਼ਾ ਵੀ ਆਏਗਾ ਔਰ ਤੁਹਾਡੇ ਚਾਰ ਪੈਸੇ ਵੀ ਇਸ ਚੀਜ਼ 'ਚ ਬਣਨਗੇ। ਔਰ ਨੈਕਸਟ ਸਾਡੇ ਕੋਲ ਟੌਪਿਕ ਹੈਗਾ ਵੀਡੀਓ ਐਡੀਟਿੰਗ। ਮੈਨੂੰ ਲੱਗਦਾ ਕਿ ਬਹੁਤ ਸਾਰੇ ਪੰਜਾਬੀਆਂ ਦਾ ਫੇਵਰੇਟ ਟੌਪਿਕ ਹੋਣਾ, ਜੋ ਮੈਂ ਹੁਣ ਤੱਕ ਜਿੰਨੇ ਵੀ ਟੌਪਿਕ ਬੋਲੇ ਨੇ। The reason ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਰੀਲਾਂ ਦੇਖ ਰਹੇ ਹਾਂ ਔਰ ਸੈਕਿੰਡਲੀ ਅਸੀਂ YouTube ਨੂੰ ਬਹੁਤ ਜ਼ਿਆਦਾ ਸਕਰੋਲ ਕਰਦੇ ਹਾਂ ਔਰ Facebook 'ਤੇ ਬਹੁਤ ਸਾਰਾ ਕੰਟੈਂਟ ਦੇਖਦੇ ਹਾਂ। ਔਰ ਮੈਨੂੰ ਲੱਗਦਾ ਕਿ ਇਹ ਬੜਾ ਹੌਟ ਟੌਪਿਕ ਆ ਔਰ ਤੁਹਾਡੇ ਅੱਛੇ ਪੈਸੇ ਵੀ ਬਣ ਸਕਦੇ ਆ ਔਰ ਸੈਕਿੰਡਲੀ ਸ਼ਾਇਦ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਅੱਛੇ ਆਰਟਿਸਟ ਵੀ ਬਣ। ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕੋਈ ਵੀ ਬਿਜ਼ਨਸ ਸਟਾਰਟ ਕਰਨ ਦੀ, ਉਹ ਹੈਗਾ ਉਹਦਾ ਉਸ ਚੀਜ਼ ਦਾ ਇੰਟਰਸਟ। ਤੁਸੀਂ ਕਿੰਨਾ ਇੰਟਰਸਟ ਨਾਲ ਉਹ ਕੰਮ ਕਰਦੇ ਹੋ, ਤੁਹਾਨੂੰ ਕਿੰਨਾ ਮਜ਼ਾ ਆਉਂਦਾ ਉਸ ਕੰਮ ਕਰਨ ਦੇ। ਔਰ ਤੁਹਾਨੂੰ ਵੀਡੀਓ ਐਡੀਟਿੰਗ 'ਚ ਮੈਂ ਤੁਹਾਨੂੰ ਸ਼ੋਰ ਕਹਿ ਸਕਦਾ ਕਿ ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ। ਔਰ ਤੁਸੀਂ ਇਹਨੂੰ as a passion, as a ਸ਼ੌਂਕ ਸ਼ੁਰੂ ਕਰੋ, ਕੁਛ ਵੀਡੀਓਜ਼ ਆਪਣੀਆਂ ਬਣਾਓ, ਆਪਣੇ ਦੋਸਤਾਂ ਦੀਆਂ ਬਣਾਓ ਔਰ ਆਪਣੇ ਸਰਕਲ ਦੇ ਵਿੱਚ ਵੀਡੀਓਜ਼ ਨੂੰ ਲੈ ਕੇ ਇੱਕ ਛੋਟੇ ਜਿਹੇ ਅਮਾਊਂਟ ਨਾਲ ਸ਼ੁਰੂ ਕਰੋ ਕਿ ਮੈਂ ਤੇਰੀ ਵੀਡੀਓ ਵੀ ਬਣਾਊਂਗਾ, ਤੇਰੀ ਵੀਡੀਓ ਦੀ ਸ਼ੂਟਿੰਗ ਵੀ ਕਰੂੰਗਾ, ਐਡੀਟਿੰਗ ਵੀ ਕਰੂੰਗਾ ਔਰ ਮੈਂ ਤੇਰੇ ਕੋਲ ਐਕਸ ਅਮਾਊਂਟ, ਮੈਂ ਪੰਜ ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ, ਜਿਸ ਵੀ ਅਮਾਊਂਟ ਤੋਂ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਤੁਸੀਂ ਸ਼ੁਰੂ ਕਰੋ। ਅਤੇ ਉਸ ਤੋਂ ਬਾਅਦ ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਅਤੇ ਹਰ ਬੰਦਾ ਪੁੱਛਦਾ ਹੈਗਾ ਜੀ ਇਹ ਤੁਸੀਂ ਕਿਸ ਬੰਦੇ ਤੋਂ ਬਣਾਈ ਸੀ, ਇਹ ਬੰਦੇ ਨੇ ਕਿਸ ਤਰੀਕੇ ਨਾਲ ਐਡੀਟਿੰਗ ਕੀਤੀ ਹੈ, ਕਿਹੜਾ Song ਲਗਾਇਆ ਸੀ ਔਰ ਬੜੇ ਅੱਛੇ ਇਫੈਕਟਸ ਪਾਏ ਸੀ ਵੀਡੀਓ ਦੇ ਵਿੱਚ। ਔਰ ਇਹਦੇ ਵਿੱਚ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਤੁਹਾਡੇ ਇੱਕ ਇੰਟਰਸਟਿੰਗ ਵਾਲਾ ਟੌਪਿਕ ਔਰ ਅੱਜ ਦੀ ਜਨਰੇਸ਼ਨ ਦਾ ਬਹੁਤ ਹੀ ਮਜ਼ੇ ਵਾਲਾ ਟੌਪਿਕ ਹੋਏਗਾ ਔਰ ਤੁਹਾਡੀ ਚੰਗੀ ਸਾਈਡ ਇਨਕਮ ਜਿਹੜੀ ਹੈ ਇਸ ਟੌਪਿਕ ਤੋਂ ਸਟਾਰਟ ਹੋ ਸਕਦੀ। ਔਰ ਅਗਲਾ ਟੌਪਿਕ ਵੀ ਸਾਡਾ ਬੜਾ ਹੌਟ ਹੈ, ਜਿਹੜਾ ਹੈਗਾ ਜੀ ਫੋਟੋ ਸ਼ੂਟ। ਅੱਜ ਕੱਲ੍ਹ pre wedding photo shoot, birthday photo shoots, ਔਰ ਅੱਜ ਇੱਕ ਪੰਜਾਬੀਆਂ ਨੇ ਨਵਾਂ ਸ਼ੌਂਕ ਬਣਾਇਆ ਕਿ ਜਦੋਂ ਕੋਈ ਬਾਹਰ ਤੋਂ ਆਉਂਦਾ, ਕੈਨੇਡਾ ਤੋਂ ਆਉਂਦਾ ਜਾਂ ਕਿਤੋਂ ਵੀ ਆਉਂਦਾ, ਉਹ ਵੀ ਕਹਿੰਦਾ ਜੀ ਮੇਰਾ ਸ਼ੂਟ ਕਰੋ ਕਿ ਮੈਂ ਆਪਣੇ ਪੇਰੈਂਟਸ ਨੂੰ ਪੰਜ ਸਾਲ ਬਾਅਦ ਮਿਲ ਰਿਹਾ। ਕੋਈ ਕਹਿ ਰਿਹਾ ਜੀ ਮੈਂ ਅੱਠ ਸਾਲ ਬਾਅਦ ਮਿਲ ਰਿਹਾ, ਔਰ ਉਹ ਵੀ ਸ਼ੂਟ ਕਰਾ ਰਹੇ ਨੇ। ਆਪਣੀ ਮੈਮਰੀਜ਼ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਔਰ ਅਸੀਂ ਇਸ ਅੱਛੇ ਰੋਲ ਨੂੰ ਇੱਕ ਆਪਣਾ ਪੈਸ਼ਨ ਬਣਾ ਸਕਦੇ ਹਾਂ। ਆਪਾਂ ਫੋਟੋ ਸ਼ੂਟ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਆਪਣੇ, ਮੈਂ ਹਮੇਸ਼ਾ ਰਿਕਮੈਂਡ ਕਰਦਾ ਕਿ ਇੱਕ ਕੈਮਰਾ ਲੈ ਕੇ ਤੁਸੀਂ ਜ਼ਿਆਦਾ ਇਨਵੈਸਟਮੈਂਟ ਨਾ ਕਰਕੇ ਤੁਸੀਂ ਇੱਕ ਛੋਟੇ ਕੈਮਰੇ ਤੋਂ ਸਟਾਰਟ ਕਰੋ। ਮੈਨੂੰ ਲੱਗਦਾ ਕਿ ਸਕਿੱਲਸ ਜ਼ਿਆਦਾ ਇੰਪੋਰਟੈਂਟ ਨੇ ਕਿਸੇ ਹਾਰਡਵੇਅਰ ਦੇ ਨਾਲ। ਔਰ ਸਾਡਾ ਨੈਕਸਟ ਟੌਪਿਕ ਹੈਗਾ ਰਾਈਟਿੰਗ, ਲਿਖਣਾ, ਜਿਹਨੂੰ ਪੰਜਾਬੀ 'ਚ ਕਹਿੰਦੇ ਅਸੀਂ ਕੁਛ ਵੀ ਲਿਖ ਕੇ ਅਸੀਂ ਸੈੱਲ ਕਰ ਸਕਦੇ ਹਾਂ। ਜਾਂ ਤਾਂ ਤੁਸੀਂ ਇੱਕ ਆਰਟੀਕਲ ਲਿਖ ਸਕਦੇ ਹੋ, ਬਲੌਗ ਲਿਖ ਸਕਦੇ ਹੋ। ਔਰ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਹੁਤ ਸਾਰੇ ਰੀਜਨਲ ਚੈਨਲ, ਇੱਕ ਲੋਕਲ ਲੈਵਲ 'ਤੇ ਚੈਨਲ ਚੱਲ ਰਹੇ ਨੇ, ਕੁਛ ਪੰਜਾਬ ਲੈਵਲ 'ਤੇ ਚੈਨਲ ਚੱਲ ਰਹੇ ਨੇ, ਜਿਨ੍ਹਾਂ ਨੂੰ ਰਾਈਟਿੰਗ ਜਿਹੜੀ ਚਾਹੀਦੀ ਆ ਕਿ ਤੁਸੀਂ ਉਹਨਾਂ ਦੇ ਲਈ ਬਲੌਗ ਲਿਖ। ਹੋਰ ਵੀ I T company ਜਿਹੜੀਆਂ ਨੇ ਉਹ ਤੁਹਾਨੂੰ ਆਫਲਾਈਨ ਤੁਹਾਡੇ ਘਰ ਤੋਂ ਬੈਠ ਕੇ ਤੁਹਾਨੂੰ ਹਾਇਰ ਕਰ ਲੈਂਦੀਆਂ ਨੇ ਕਿ ਤੁਹਾਨੂੰ ਇੰਨੀ ਮੰਥ ਦੀ ਸੈਲਰੀ ਮਿਲੇਗੀ, ਤੁਸੀਂ ਸਾਨੂੰ ਇੰਨੇ ਵਰਡਸ ਆਫ ਕੰਟੈਂਟ ਪੂਰੇ ਮਹੀਨੇ ਦੇ ਵਿੱਚ ਭੇਜਣਾ, ਤੁਸੀਂ ਖੁਦ ਇੱਕ ਇਨਕਮ ਚੰਗੀ ਬਣਾ ਸਕਦੇ ਹੋ। ਔਰ ਨੈਕਸਟ ਸਾਡੇ ਕੋਲ ਟੌਪਿਕ ਹੈਗਾ ਕਿ ਤੁਸੀਂ ਆਪਣਾ ਫ੍ਰੀਲਾਂਸਿੰਗ ਬਿਜ਼ਨਸ ਸਟਾਰਟ ਕਰੋ। ਫ੍ਰੀਲਾਂਸਿੰਗ ਇੱਕ ਐਸਾ ਵਰਡ ਹੈਗਾ ਜਿਹਦੇ ਵਿੱਚ ਤੁਹਾਡੀ ਸਟੱਡੀ ਕੰਮ ਆ ਸਕਦੀ ਹੈ। ਤੁਸੀਂ ਜੋ ਹੁਣ ਤੱਕ ਪੜ੍ਹਿਆ ਹੈਗਾ ਜਾਂ ਤੁਸੀਂ ਜੋ ਹੁਣ ਤੱਕ ਸਿੱਖਿਆ ਹੈਗਾ ਉਹ ਕੰਮ ਆ ਸਕਦਾ। ਤੁਸੀਂ ਇਹਦੇ ਵਿੱਚ ਬਹੁਤ ਸਾਰੇ ਐਸੇ ਫ੍ਰੀ ਪੋਰਟਲਸ ਨੇ ਜਿੱਥੇ ਤੁਸੀਂ ਸਾਈਨ ਅਪ ਕਰਕੇ ਤੇ ਤੁਸੀਂ ਆਪਣਾ ਫ੍ਰੀਲਾਂਸਿੰਗ ਕੈਰੀਅਰ ਸ਼ੁਰੂ ਕਰ ਸਕਦੇ ਆ। ਉਹਨਾਂ ਵਿੱਚੋਂ ਇੱਕ ਅੱਜ ਕੱਲ੍ਹ ਬਹੁਤ ਹੀ ਪਾਪੂਲਰ ਪੋਰਟਲ ਹੈਗਾ ਜਿਸ ਦਾ ਨਾਮ ਹੈਗਾ ਅਪਵਰਕ ਡੋਟ ਕਾਮ। ਤੁਸੀਂ ਉੱਥੇ ਜਾਓ, ਆਪਣੀ I D ਬਣਾਓ, ਉਹਦੇ ਵਿੱਚ ਆਪਣੀ ਜੋ ਤੁਹਾਡੀ ਕੁਆਲੀਫਿਕੇਸ਼ਨਸ ਨੇ ਉਹ ਸਾਰੀਆਂ ਲਿਸਟ ਕਰੋ ਔਰ ਲਿਸਟ ਕਰਨ ਤੋਂ ਬਾਅਦ ਤੁਸੀਂ ਉੱਥੇ ਆਪਣਾ ਜੌਬਸ 'ਤੇ ਅਪਲਾਈ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ ਇੱਕ ਫ੍ਰੀਲਾਂਸਿੰਗ ਕੈਰੀਅਰ ਜਿਹੜਾ ਦੇ ਵਿੱਚ ਸ਼ੁਰੂ ਹੋ ਸਕਦਾ। ਸਾਡਾ ਦੂਸਰਾ ਆਈਡੀਆ ਹੈਗਾ ਟਿਊਟਰ। ਤੁਸੀਂ ਆਪਣੀ ਸਟੱਡੀ ਦੇ ਨਾਲ ਨਾਲ ਜੇ ਤੁਸੀਂ ਸਪੋਜ਼ ਕੋਈ ਹਾਇਰ ਸਟੱਡੀ ਕਰ ਰਹੇ ਹੋ, ਤੁਸੀਂ ਆਪਣੇ ਤੋਂ ਛੋਟੇ ਵਾਲੇ ਬੱਚੇ ਜਿਹੜੇ ਨੇ ਉਹਨਾਂ ਨੂੰ ਤੁਸੀਂ ਐਜ਼ ਏ ਹੋਮ ਟਿਊਸ਼ਨ ਦੇ ਸਕਦੇ ਹੋ। ਔਰ ਤੁਸੀਂ ਔਨਲਾਈਨ ਅੱਜ ਕੱਲ੍ਹ ਬਹੁਤ ਸਾਰੇ ਪੋਰਟਲਸ ਨੇ ਜਿਹੜੇ ਓਵਰਸੀਜ਼ ਚੱਲਦੇ ਨੇ, ਜਿਹਨੇ ਅਮਰੀਕਾ 'ਚ ਚੱਲਦੇ ਨੇ, ਤੁਸੀਂ ਬੱਚਿਆਂ ਦੀ ਹੈਲਪ ਕਰ ਸਕਦੇ ਹੋ ਉਹਨਾਂ ਨੂੰ ਔਨਲਾਈਨ ਕਲਾਸਿਸ ਦੇ ਕੇ। ਐਂਡ ਤੁਸੀਂ ਅੱਜ ਕੱਲ੍ਹ ਇੱਕ ਪੋਰਟਲ ਸੁਣਿਆ ਵੀ ਹੋਏਗਾ ਜਿਹੜਾ ਆਪਣੇ ਇੰਡੀਆ 'ਚ ਵੀ ਕਾਫੀ ਪਾਪੂਲਰ ਨੇ, ਬੱਚਿਆਂ ਨੂੰ ਅੱਜ ਕੱਲ੍ਹ ਟੈਕਨੀਕਲ ਸਟੱਡੀ ਕਰਾ ਰਹੇ ਨੇ ਪੋਰਟਲਸ, ਤੁਸੀਂ ਉਹਨਾਂ ਨੂੰ ਜੁਆਇਨ ਕਰ ਸਕਦੇ ਹੋ। ਔਰ ਇਸ ਵੀਡੀਓ ਤੋਂ ਬਾਅਦ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਉਹ ਪੋਰਟਲਸ ਦੇ ਕੁਝ ਲਿੰਕ ਵੀ ਪਾਵਾਂਗੇ ਤਾਂ ਕਿ ਤੁਸੀਂ ਉਹਨਾਂ ਨੂੰ ਡਾਇਰੈਕਟਲੀ ਜੁਆਇਨ ਕਰਕੇ ਤੁਸੀਂ ਆਪਣਾ ਇੱਕ ਟਿਊਟਰ ਵਾਲਾ ਜਿਹੜਾ ਸਾਡਾ ਆਈਡੀਆ ਹੈਗਾ, ਬਿਜ਼ਨਸ ਆਈਡੀਆ, ਤੁਸੀਂ ਉੱਥੋਂ ਸਟਾਰਟ ਕਰੋ।
ਔਰ ਜਿਵੇਂ ਜਿਵੇਂ ਤੁਹਾਡਾ ਐਕਸਪੀਰੀਅੰਸ ਹੁੰਦਾ ਜਾਏਗਾ, ਤੁਹਾਡੇ ਆਪਣਾ ਪੋਰਟਫੋਲੀਓ ਦਾ ਬਣਦਾ ਜਾਏਗਾ, ਤੁਸੀਂ ਆਪਣੇ ਪ੍ਰਾਈਸਿੰਗ ਜਿਹੜੇ ਨੇ ਤੁਹਾਡੇ ਪਰ ਆਵਰ ਦੇ ਹਿਸਾਬ ਨਾਲ ਤੁਸੀਂ ਚਾਰਜ ਕਰ ਸਕਦੇ ਹੋ। ਸੋ ਅਸੀਂ ਆਪਣਾ ਨੈਕਸਟ ਆਈਡੀਆ ਡਿਸਕਸ ਕਰਨ ਜਾ ਰਹੇ ਹਾਂ, ਉਹ ਹੈਗਾ ਜੀ ਬੁਟੀਕ। ਔਰ ਬਹੁਤ ਸਾਰੀਆਂ ਭੈਣਾਂ ਮਾਤਾਵਾਂ ਜਿਹੜੀਆਂ ਕਿ ਘਰ 'ਚ ਬੈਠ ਕੇ ਉਹ ਕਹਿੰਦੇ ਕਿ ਅਸੀਂ ਬਾਹਰ ਨਹੀਂ ਜਾ ਸਕਦੇ, ਅਸੀਂ ਆਪਣੇ ਸ਼ਹਿਰ ਤੋਂ ਬਾਹਰ ਨਹੀਂ ਜਾਣਾ ਜਾਂ ਆਪਾਂ ਕਿਸੇ ਦੇ ਆਫਿਸ 'ਚ ਜਾ ਕੇ ਜੌਬ ਨਹੀਂ ਕਰ ਸਕਦੇ, ਲੇਕਿਨ ਉਹ ਘਰੇ ਬੈਠ ਕੇ ਇਹ ਬਿਜ਼ਨਸ ਰਨ ਕਰ ਸਕਦੀਆਂ ਨੇ। ਤੁਹਾਡੇ ਕੋਲ ਕਿਹੜੀਆਂ ਅੱਛੀਆਂ ਬੁਟੀਕਸ ਨੇ, ਤੁਸੀਂ ਉਹ ਬੁਟੀਕਸ ਦੇ ਨਾਲ ਕੰਟੈਕਟ ਐਸਟੈਬਲਿਸ਼ ਕਰੋ, ਆਪਣੇ ਉਹਨਾਂ ਨੂੰ ਸੈਂਪਲ ਭੇਜੋ, ਉਹਨਾਂ ਨੂੰ ਪਤਾ ਲੱਗੇ ਕਿ ਤੁਸੀਂ ਕਿੰਨਾ ਵਧੀਆ ਕੰਮ ਕਰ ਸਕਦੇ ਹੋ। ਠੀਕ ਹੈ, ਜੇ ਨਹੀਂ ਹੁੰਦਾ ਤੇ ਤੁਸੀਂ ਕੀ ਇੱਕ ਆਪਣੀ ਇੱਕ ਛੋਟੀ ਜਿਹੀ ਐਡ ਚਲਾ ਕੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਨਾਲ ਵਾਲੇ ਏਰੀਏ ਦੇ ਵਿੱਚ, ਉਹਦੇ ਨਾਲ ਵੀ ਤੁਸੀਂ ਇਹ ਬਿਜ਼ਨਸ ਨੂੰ ਥੋੜ੍ਹਾ ਐਕਸਪੈਂਡ ਕਰ ਸਕਦੇ ਹੋ। ਸੋ ਇਸ ਦੇ ਨਾਲ ਮੈਂ ਇਹ ਚਾਹੂੰਗਾ ਕਿ ਤੁਸੀਂ ਆਪਣਾ ਬੁਟੀਕ ਵਾਲਾ ਬਿਜ਼ਨਸ ਇਹਨੂੰ ਚੰਗੀ ਤਰ੍ਹਾਂ ਤੁਸੀਂ ਘਰ ਬੈਠੇ ਅੱਛੇ ਪੈਸੇ ਕਮਾ ਸਕਦੇ ਹੋ।
ਸੋ ਇਹਨਾਂ ਵਰਡਾਂ ਨਾਲ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਤੁਸੀਂ ਇਸ ਵੀਡੀਓ ਨੂੰ ਦੇਖਿਆ ਔਰ ਆਪਣੇ ਕਮੈਂਟ ਦਿਓ ਤਾਂ ਕਿ ਅਸੀਂ ਇਸ ਰਿਲੇਟਡ ਹੋਰ ਵੀ ਵੀਡੀਓ ਬਣਾਈਏ ਤੇ ਆਪਾਂ ਹੋਰ ਵੀ ਲੋਕਾਂ ਨੂੰ ਜਾਗਰੂਕ ਕਰੀਏ, ਔਰ ਜੇ ਮੇਰੀ ਮਦਦ ਦੇ ਨਾਲ ਕਿਸੇ ਦੀ ਬਿਜ਼ਨਸ ਸਟਾਰਟ ਹੋ ਸਕਦਾ ਤੇ ਆਪਾਂ ਉਸ ਚੀਜ਼ ਨੂੰ ਜ਼ਰੂਰ ਡਿਸਕਸ ਕਰੀਏ। ਬਹੁਤ ਬਹੁਤ ਧੰਨਵਾਦ।